ਕੰਮ ਦਾਣਾ ਧੇਲੇ ਦਾ ਸੀ ਗੱਲਾਂ ਨਾਲ ਸਾਰਦਾ, ਅੱਜ ਤੈਨੂੰ ਉਹੀ ਚੁੱਭਦੇ ਆ ਗਾਂਡੂਆ, ਸਾਡੇ ਜਿਹੜਿਆਂ ਸੰਦਾਂ ਤੇਰੇ ਹਾਂ ਲੀੜੇ ਮਾਰਦਾ, ਜਿਹੜਿਆਂ ਸੰਦਾਂ ਤੇਰੇ ਹਾਂ। ਚੱਲ ਜਿਹੜਾ ਮੇਰਾ ਯਾਰ ਸੀ ਉਹਦਾ ਭਾਵੇਂ ਭਰਾ ਹੋਵੇ, ਉਹ ਆਪਣੀ ਬਈ ਨਿਸ਼ੂ ਨਾਲ ਫੁੱਲ ਬਣਦੀ ਸੀ, ਠੀਕ ਆ, ਉਹ ਆਪਣੇ ਭਰਾ ਵਰਗਾ ਸੀਗਾ, ਉਹ ਹੁਣ ਨਹੀਂ ਰਿਹਾ। ਬਾਕੀ ਉਹਦਾ ਕੋਈ ਚੱਕਰ ਨਹੀਂ, ਹੋਰ ਜਿਹੜਾ ਮਰਜ਼ੀ ਹੋਵੇ, ਲੀਲੀ ਫੀਲੀ ਭਾਵੇਂ 4 ਮਿਲੀਅਨ ਸਬਸਕ੍ਰਾਈਬਰ ਹੋਣ ਭਾਵੇਂ 5 ਹੋਣ, ਆਪਾਂ ਕਿਸੇ ਤੋਂ ਦੱਬਦੇ ਨਹੀਂ, ਪਰ ਗੁਰੂ ਵੀਰ ਮੇਰੇ ਯਾਰ ਨੂੰ ਕਿਸੇ ਨੇ ਮਾੜਾ ਨਹੀਂ ਬੋਲਣਾ, ਨਹੀਂ ਮੈਂ ਸਾਰੇ ਠੋਕ ਦੂੰ।
ਹਾਂਜੀ ਮਿੱਤਰੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Lucky goldsmith ਦੇ ਪਰਚੇ ਗਾਣੇ ਤੋਂ ਬਾਅਦ ਉਹਨਾਂ ਦਾ ਵਿਵਾਦ ਕਾਫੀ ਵੱਧ ਚੁੱਕਿਆ ਹੈ, ਜਿਸ ਨੂੰ ਲੈ ਕੇ ਅਕਸਰ ਚਰਚਾ ਦੇ ਵਿੱਚ ਤਾਂ ਰਹਿੰਦੀ ਸੀ, ਪਰ ਹੁਣ ਹੋਰ ਜ਼ਿਆਦਾ ਚਰਚਾ ਦੇ ਵਿੱਚ ਆ ਚੁੱਕੇ ਨੇ, ਕਿਉਂਕਿ ਉਸ ਦੇ ਵਿੱਚ ਖਰੀਆਂ ਖਰੀਆਂ ਗੱਲਾਂ ਕੀਤੀਆਂ ਨੇ Rohit deshwal ਨੂੰ, ਜਿਸ ਨੂੰ ਲੈ ਕੇ ਦੋਸਤੋ ਉਹਨਾਂ ਦੀ Videos ਅਤੇ ਗਾਣਾ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਅਤੇ ਦੋਸਤੋ ਉਹਦੇ ਨਾਲ ਇੱਕ ਹੋਰ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਨੇ Nishu deshwal ਅਤੇ Rohit deshwal ਦੀ ਗੱਲ ਕੀਤੀ ਹੈ। ਤੇ ਹੁਣ ਦੇਖਣਾ ਇਹ ਹੈ ਕਿ Rohit deshwal ਦਾ ਕੀ ਰਿਪਲਾਈ ਆਉਂਦਾ ਹੈ Lucky goldsmith ਨੂੰ। ਤੇ ਦੋਸਤੋ Lucky goldsmith ਦੀ ਸਾਡੇ ਕੋਲ ਇੱਕ ਹੋਰ ਵੀਡੀਓ ਆਈ ਹੈ, ਜੋ ਕਿ ਅਸੀਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਜ਼ਰੂਰ ਲੈ ਕੇ ਆਵਾਂਗੇ। ਧੰਨਵਾਦ।